ਮੈਂ ਜਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਜਾਂ ਫੋਨ ਦੇ ਉੱਤੇ ਸੀਐਮ ਹਾਊਸ ਦੇ ਵਿੱਚ ਗੱਲ ਹੋਈ ਆ, ਹਲਕੇ ਦੀ ਗੱਲ ਹੋਈ ਆ, ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ ਔਰ ਸਾਰਿਆਂ ਨੂੰ ਪਤਾ ਤੁਹਾਨੂੰ। ਦੇਖੋ, ਇਨਸਾਨ ਉਹ ਹੁੰਦਾ ਜਿਹੜੀ ਲੋਕਾਂ ਦੀ, ਜਨਤਾ ਦੀ ਨਬਜ਼ ਪਛਾਣੇ, ਲੋਕਾਂ ਪ੍ਰਤੀ ਵਫਾਦਾਰੀ ਹੋਵੇ। ਮੁੱਖ ਮੰਤਰੀ ਉਹ ਹੁੰਦਾ ਜਿਹੜੇ ਲੋਕਾਂ ਦੇ ਵਿੱਚ ਰਹਿਣ ਵਾਲੇ ਹੋਣ। ਅੱਜ ਸਾਨੂੰ ਉਹ ਮੁੱਖ ਮੰਤਰੀ ਮਿਲ ਗਿਆ। ਔਰ ਠੀਕ ਆ, ਅੱਜ ਮੈਂ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਜੋ ਮੰਗਿਆ ਆਪਣੇ ਹਲਕੇ ਲਈ, ਮੈਂ ਜ਼ਿਕਰ ਕਰੂੰਗਾ ਤੇ ਜੇ ਇਹਦੇ ਵਿੱਚੋਂ ਇੱਕ ਪੈਸਾ ਵੀ ਘੱਟ ਹੋਵੇ ਤਾਂ ਗੱਲ ਕਰਿਓ। ਇਹ ਮੈਂ ਤਾਂ ਗੱਲ ਕਰਨ ਲੱਗਾ ਸੀਐਮ ਸਾਹਿਬ, ਇੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਹੋਣੀ ਆਏ ਸੀ, ਇਹ ਗੱਲ ਕਹਿ ਕੇ ਗਏ ਸੀ। ਆ ਚਾਰ ਪੰਜ ਦਿਨ ਇੱਥੇ ਉਸ ਗੱਲ ਵੱਲ ਤੇ ਮੈਂ ਬਾਅਦ ਚ ਆਊਂਗਾ, ਪਰ ਇੱਥੇ ਇੱਕ ਗੱਲ ਕਹਿ ਕੇ ਗਏ ਸੀ ਵੀ ਹਰਮੀਤ ਸਿੰਘ ਸੰਧੂ ਤੂੰ ਰੁਪਈਆ ਇੱਕ ਲੈ ਕੇ ਵਿਖਾ, ਸੀਐਮ ਸਾਹਿਬ ਕੋਲ ਰੁਪਈਆ ਇੱਕ ਲੈ ਕੇ ਵਿਖਾ। ਸਰਦਾਰ ਜੀ, ਚਲੋ ਅਸੀਂ ਹੁਣ ਸਟੇਜ ਤੇ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਲਕੀਰਾਂ ਨਿਕਲ ਜਾਂਦੀਆਂ ਹੁੰਦੀਆਂ ਸੀ, ਲਕੀਰਾਂ। ਆ ਮੈਂ ਗਿਣਾਉਣ ਲੱਗਦਾ, ਪੈਂਤੀ ਕਰੋੜ ਰੁਪਈਆ ਪਾਵਨ ਤੇ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਲਈ ਪੈਂਤੀ ਕਰੋੜ ਰੁਪਈਆ ਟੈਲੀਫੋਨ ਤੇ ਮਿਲਿਆ, ਟੈਲੀਫੋਨ ਤੇ। ਇਹ, ਇਹ ਛੋਟੀ ਗੱਲ ਆ? ਇਹ ਤੁਸੀਂ ਦੱਸੋ। ਆ ਮੇਰੇ ਭਰਾ ਬੈਠੇ ਸਾਹਮਣੇ, ਪਿੰਡਾਂ ਵਾਲੇ ਸਰਪੰਚ ਬੈਠੇ ਜੇ, ਕਦੀ ਇਹੋ ਜਿਹਾ ਇਤਿਹਾਸ ਦੇ ਵਿੱਚ ਹੋਇਆ ਸੀ ਇੱਕ ਟੈਲੀਫੋਨ ਦੇ ਉੱਤੇ ਸੀਐਮ ਸਾਹਿਬ ਨੇ ਤੀਹ ਕਰੋੜ ਰੁਪਈਆ ਪਿੰਡਾਂ ਦੀ ਡਿਵੈਲਪਮੈਂਟ ਲਈ ਦਿੱਤਾ, ਤੀਹ ਕਰੋੜ ਰੁਪਈਆ। ਇੱਥੇ ਹੀ ਬਸ ਨਹੀਂ, ਇੱਥੇ ਹੀ ਬਸ ਨਹੀਂ, ਪਚਵੰਜਾ ਕਰੋੜ ਰੁਪਈਆ ਤਰਨਤਾਰਨ ਦੀਆਂ ਸੜਕਾਂ ਦੀ ਵਾਈਡਨਿੰਗ, ਚੌੜੀਆਂ ਕਰਨੀਆਂ ਸੜਕਾਂ ਆਪਾਂ, ਨਵੀਆਂ ਬਣਾਉਣ ਲਈ ਸੜਕਾਂ। ਇਹ ਗੱਲਾਂ ਛੋਟੀਆਂ ਨਹੀਂ ਗੀਆਂ ਬਾਦਲ ਸਾਹਿਬ, ਗੱਲਾਂ ਕਰ ਲੈਣੀਆਂ ਸੌਖੀਆਂ ਨੇ, ਨਿਭਾਉਣੀਆਂ ਬੜੀਆਂ ਔਖੀਆਂ ਨੇ। ਤੇ ਜਿਹਦੇ ਟੈਲੀਫੋਨ ਤੇ ਕੰਮ ਹੁੰਦੇ ਹੋਣ ਤੇ ਫਿਰ ਤੁਹਾਨੂੰ ਕੀ ਚਾਹੀਦਾ, ਤੁਸੀਂ ਦੱਸੋ। ਸੀਐਮ ਸਾਹਿਬ, ਆਹ ਇਕੱਠ ਜਿਹੜਾ ਆ ਇਹ ਦਰਸਾਉਂਦਾ ਇਸ ਗੱਲ ਨੂੰ ਕਿ ਇਹ ਸੰਗਤ ਤੁਹਾਡੇ ਨਾਲ ਕਿੰਨਾ ਪਿਆਰ ਕਰਦੀ ਆ। ਉਤਾਵਲੇ ਨੇ ਤੁਹਾਡੀ ਕੱਲੀ ਕੱਲੀ ਗੱਲ ਸੁਣਨ ਨੂੰ ਇੱਥੇ ਉਤਾਵਲੇ ਨੇ। ਔਰ ਮੈਂ ਅੱਜ ਇਹ ਵੀ ਜ਼ਿਕਰ ਕਰਨਾ ਚਾਹੁੰਦਾ, ਇਹ ਅਕਾਲੀ ਦਲ ਹਾਲੇ ਤੇ ਕਾਂਗਰਸ ਵਾਲਿਆਂ ਦੀ ਟਿਕਟ ਹੀ ਨਹੀਂ ਡਿਕਲੇਅਰ ਹੋਈ, ਪਤਾ ਨਹੀਂ ਕਿਹੜੇ ਖੂੰਜੇ 'ਚ ਵਾੜੀ ਫਿਰਦੇ ਆ। ਚਲੋ ਕੋਈ ਗੱਲ ਨਹੀਂ, ਸੱਤ ਅੱਠ ਹੈਗੇ ਆ, ਕਿਸੇ ਨਾ ਕਿਸੇ ਨੂੰ ਤੇ ਮਿਲੂਗੀ। ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ, ਦੇਖੋ ਜਿਹੜਾ ਅਕਾਲੀ ਦਲ ਇੱਥੇ ਅਨਾਉਂਸ ਕਰਕੇ ਗਿਆ, ਜਿਹੜਾ ਕੈਂਡੀਡੇਟ ਇੱਥੇ ਅਨਾਉਂਸ ਕਰਕੇ ਗਿਆ ਆ, ਮੈਂ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਪਤਾ ਇਹਨਾਂ ਸਾਰਿਆਂ ਨੂੰ ਆ, ਭਰਾਵਾਂ ਨੂੰ, ਵੈਸੇ ਹੈ ਤੇ ਮੇਰੇ ਭਰਾ ਆ, ਤਰਨਤਾਰਨ ਵਾਲੇ ਵੀ ਤੇ ਅੰਮ੍ਰਿਤਸਰ ਵਾਲੇ ਵੀ, ਪਰ ਲਿਖਦਾ ਕੋਈ ਨਹੀਂ। ਲਓ ਮੈਂ ਅੱਜ ਦੱਸ ਦਿਆਂ ਠੋਕ ਵਜਾ ਕੇ, ਤੇ ਅੱਜ ਇਹ ਵੀ ਗੱਲ ਕਰਦੇ ਆਂ, ਅੱਜ ਦੀ ਸਟੇਜ ਮੈਂ ਉਡੀਕਣ ਡਿਆ ਸਾਂ, ਜੇ ਕਿਸੇ ਨੇ ਸਾਡੇ ਵਰਕਰ ਨੂੰ ਕਿਤੇ ਟੈਲੀਫੋਨ ਵੀ ਕਿਸੇ ਨੇ ਕੰਨ ਨਾਲ ਲਾਤਾ ਨਾ, ਤੇ ਜੇ ਮੈਂ ਬਾਰਡਰ ਵਾਲੀਆਂ ਤਾਰਾਂ ਪਾਰ ਨਾ ਕਰਾਤੀਆਂ ਤੇ ਤਾਂ ਗੱਲ ਕਰਿਓ। ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ, ਇਹ ਅੱਜ ਮੈਂ ਐਵੇਂ ਨਹੀਂ ਕਹਿੰਦਾ ਹੁੰਦਾ, ਜੇ ਲੱਤ ਲਾਈ ਆ ਤੇ ਠੋਕ ਕੇ ਲਾਈ ਆ। ਸੀਐਮ ਸਾਹਿਬ, ਇਹ ਜਿਹੜੀਆਂ ਅਨਾਉਂਸਮੈਂਟਾਂ ਕਰਕੇ ਗਏ, ਇੰਜ ਕਿਤੇ ਟਿਕਟਾਂ ਦੀਆਂ ਅਨਾਉਂਸਮੈਂਟਾਂ ਹੁੰਦੀਆਂ ਨੇ? ਮੇਰਾ ਖਿਆਲ ਆ ਸੁਖਬੀਰ ਸਿੰਘ ਬਾਦਲ ਨੂੰ ਆਪ ਨੂੰ ਨਹੀਂ ਪਤਾ ਹੋਣਾ ਮੈਂ ਟਿਕਟ ਕਿਹਨੂੰ ਦੇ ਚੱਲਿਆ। ਉਹ ਮਜੀਠੇ ਹਲਕੇ ਦੀ ਬੀਬੀ ਆ ਤੇ ਆਂਹਦੇ ਜੀ ਅਸੀਂ ਧਰਮੀ ਫੌਜੀ ਆ। ਮੈਂ ਕਿਹਾ ਧਰਮੀ ਫੌਜੀ ਮਜੀਠੇ ਤੋਂ ਉੱਠ ਕੇ ਆ ਕੇ ਤੇ ਧਰਮੀ ਫੌਜੀ ਇੱਥੋਂ ਦੇ ਘੱਟ ਨੇ ਆ? ਮੈਨੂੰ ਤੇ ਕੱਲ ਪਰਸੋਂ ਆ ਪੰਡੋਰੀਆਂ ਵਾਲੇ ਮਿਲਾ ਕੇ ਗਏ ਧਰਮੀ ਫੌਜੀ, ਉਹ ਆਂਦੇ ਜੀ ਲਿਸਟ ਕਢਾਈ ਆ ਨੌ ਸੌ ਬੰਦੇ ਦੀ, ਨੌ ਸੌ ਬੰਦੇ ਦੀ, ਨੌ ਸੌ ਬੰਦੇ ਤੇ ਸੀਐਮ ਸਾਹਿਬ ਉਹਦਾ ਨਾਂ ਹੀ ਹੈ ਨਹੀਂਗਾ ਕਿਤੇ, ਨਾਂ ਜ਼ਿਕਰ ਹੀ ਨਹੀਂ ਆਉਂਦਾ ਵੀ ਉਹ ਧਰਮੀ ਫੌਜੀ ਆ। ਆ ਹੈਗਾ ਇੱਥੇ ਸਾਡੇ ਗਵਾਂਢ, ਮੈਂ ਤੇ ਵੈਸੇ ਉਹਦਾ ਨਾਂ ਨਹੀਂ ਸੀ ਲੈਣਾ ਚਾਹੁੰਦਾ, ਮੈਨੂੰ ਆਂਦੇ ਸੀ ਨਾਂ ਨਾ ਲਿਓ। ਆ ਗਵਾਂਢੀ ਜਿਹਨੂੰ ਆਂਦੇ ਕਿ ਇੱਕ ਕਹਾਵਤ ਬਣੀ ਆ, ਚਲੋ ਪੈਲੀ ਦੇ ਵੱਧ ਘੱਟ ਕਿਸੇ ਕੋ ਵੀ ਹੋ ਸਕਦੀ ਆ, ਉਹ ਕਹਾਵਤ ਇੱਕ ਬਣੀ ਆ, ਪੈਲੀ ਡੇਢ ਕਿੱਲਾ ਤੇ ਥੱਲੇ ਆ ਨੋਵਾ ਤੇ ਨਾਂ ਮੇਰਾ, ਹੁਣ ਦੱਸ ਦਿਓ, ਤੁਸੀਂ ਦੱਸ ਦਿਓ ਨਾਂ ਮੇਰਾ। ਹਾਂ, ਇਹ ਲੋਕ ਕੌਮ ਲਈ ਕੁਛ ਕਰ ਸਕਦੇ ਆ? ਇਹ ਲੋਕ ਕੌਮ ਦੀ ਪਿੱਠ ਮਗਰ ਇਹਨਾਂ ਨੇ ਛੁਰਾ ਮਾਰਿਆ, ਕੌਮ ਨੂੰ ਤਬਾਹ ਕਰਕੇ ਰੱਖਤਾ। ਆਪਣੀਆਂ ਚੰਡੀਗੜ੍ਹੋਂ ਹਕੂਮਤਾਂ ਚਲਾਉਂਦੇ ਆ ਤੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਸੀਂ ਇੰਜ ਕਰ ਦਈਏ, ਇੰਜ ਕਰ ਦਈਏ, ਇੰਜ ਕਰ ਦਈਏ। ਸਰਦਾਰੋ, ਜੇ ਕੌਮ ਨਾਲ ਪਿਆਰ ਆ ਤੇ ਜਨਤਾ ਵਿੱਚ ਜਾ ਕੇ ਉਹਨਾਂ ਦੀ ਨਬਜ਼ ਪੁੱਛੋ, ਉਹਨਾਂ ਨੂੰ ਪੁੱਛੋ ਲੋੜ ਕੀ ਆ, ਇਹ ਕੌਮ ਦੀ ਲੋੜ ਕੀ ਆ। ਇਹ ਡਿਕਟੇਟਰਸ਼ਿਪ ਇੱਥੇ ਨਹੀਂ ਚੱਲਣੀ। ਲੋਕ ਤੁਰ ਬੈਠੇ ਨੇ, ਉੱਠ ਬੈਠੇ ਨੇ ਬਾਰਡਰ ਵਾਲੇ, ਤੇ ਮੈਂ ਅੱਜ ਯਕੀਨ ਦਿਵਾਉਣਾ ਤੁਹਾਨੂੰ ਭਰਾਵਾਂ ਨੂੰ, ਕਿਸੇ ਗੱਲ ਦੀ ਘਾਟ ਵੀਰੋ ਨਹੀਂ ਆਉਣ ਆਉਣੀ ਆਉਣ ਦਿਆਂਗੇ ਤੁਹਾਨੂੰ, ਕਿਸੇ ਗੱਲ ਦੀ ਕਮੀ ਨਹੀਂ ਆਉਣ ਦਿਆਂਗੇ ਜਿੰਨਾ ਚਿਰ ਸਾਡੇ ਮੁੱਖ ਮੰਤਰੀ ਸਾਹਿਬ ਬੈਠੇ ਆ। ਪਰ ਇੱਕ ਬੇਨਤੀ ਆ ਮੁੱਖ ਮੰਤਰੀ ਸਾਹਿਬ, ਇਹ ਬਾਰਡਰ ਦਾ ਏਰੀਆ ਆ, ਪਾਵਨ ਤੇ ਪਵਿੱਤਰ ਧਰਤੀ ਆ, ਗੁਰੂਆਂ ਦੀ ਧਰਤੀ ਤੁਸੀਂ ਜਾਣਦੇ ਹੋ, ਪਰ ਬਾਰਡਰ ਲਈ ਕੁਛ ਨਾ ਕੁਛ ਜ਼ਰੂਰ, ਸਾਡੇ ਇਸ ਬਾਰਡਰ ਲਈ ਕੁਛ ਨਾ ਕੁਛ ਜ਼ਰੂਰ ਕੋਈ। ਖਾਸ ਕਰਕੇ ਮੈਂ ਆਪਣੀਆਂ ਬੱਚੀਆਂ ਦੀ ਗੱਲ ਕਰਦਾ ਕਿ ਬੱਚੀਆਂ ਹੁਣ ਜੋ ਜੋ ਅੱਠਵੀਂ, ਦਸਵੀਂ, ਬਾਰ੍ਹਵੀਂ ਚ ਹੁੰਦੀਆਂ ਨੇ, ਫਿਰ ਉਹਨਾਂ ਲਈ ਅੰਮ੍ਰਿਤਸਰ ਜਾਣਾ ਤੇ ਬਾਹਰ ਅੰਦਰ ਜਾਣਾ ਬਹੁਤ ਔਖਾ ਹੁੰਦਾ। ਤੁਸੀਂ ਅੱਗੇ ਬੜਾ ਸਾਡੇ ਤੇ ਤਰਨਤਾਰਨ ਵਾਲਿਆਂ ਤੇ ਕਿਰਪਾ ਕੀਤੀ ਆ, ਸਾਡੇ ਵਾਰੇ ਨਿਆਰੇ ਕਰੀ ਆਉਂਦੇ ਹੋ, ਅਸੀਂ ਧੰਨਵਾਦ ਕਰਦੇ ਆ ਤੁਹਾਡਾ, ਪਰ ਇਹੋ ਜੀ ਚੀਜ਼ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਦੇ ਦਿਓ ਤਾਂ ਕਿ ਅਸੀਂ ਆਪਣੀਆਂ ਬੱਚਿਆਂ ਨੂੰ ਆਪਣੇ ਘਰਾਂ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਹੀ ਉਹ ਪੜ੍ਹ ਲਿਖਣ ਜਾਣ। ਮਾਪੇ ਡਰਦੇ ਨੇ ਸਮੇਂ ਤੋਂ। ਪਰ ਅੱਜ ਮੈਂ ਤੁਹਾਡਾ ਹੁਣ ਇੱਕ ਗੱਲ ਸੁਣ ਲਓ, ਆ ਸਾਰੇ ਹੀ ਜਿਹੜੇ ਪਿੰਡਾਂ ਵਾਲੇ ਆ, ਡਰ ਅੱਜ ਤੁਹਾਡਾ ਲਾਹਤਾ ਜੇ, ਤੇ ਜਿਹੜਾ ਕਿਸੇ ਨੇ ਟੈਲੀਫੋਨ ਬਾਹਰੋਂ ਅੰਦਰੋਂ ਕੀਤਾ ਤੇ ਮੱਕੂ ਇਹੋ ਜਿਹਾ ਬੰਨਾਂਗੇ, ਕਦੇ ਯਾਦ ਪਿਆ ਕਰੂਗਾ, ਯਾਦ ਪਿਆ ਕਰੂਗਾ। ਸੋ ਸਮਾਂ ਨਹੀਂ ਇਜਾਜ਼ਤ ਦਿੰਦਾ, ਮੁੱਖ ਮੰਤਰੀ ਸਾਹਿਬ ਨੇ ਜਾਣਾ ਵੀ ਆ। ਤੁਹਾਡਾ ਤਹਿ ਦਿਲੋਂ ਧੰਨਵਾਦ ਸੀਐਮ ਸਾਹਿਬ, ਕੱਲਾ ਕੱਲਾ ਕਦਮ ਤੁਹਾਡਾ ਅਸੀਂ ਇਸ ਚੀਜ਼ ਨੂੰ ਸਮਝਦੇ ਹਾਂ ਕਿ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।